ਬਾਲ ਨਹੀਂ ਦੇਣੀ, ਕੁਰਸੀ ਤੇ ਬਹਿ ਜਾ। ਖਲੋ, ਬਹਿ ਲੈਣ ਦੇ, ਬਹਿ ਲੈਣ ਦੇ, ਫਿਰ ਕੱਢਾਂਗੇ।
ਦੇਣੀ ਬਾਲ।
ਕੁਰਸੀ ਤੇ ਬਹਿ ਲੈਣ ਦੇ।
ਨਹੀਂ ਬਾਲ ਬੈ ਪਹਿਲੇ ਬੈ ਬੈ।
ਬਹਿ ਜਾ, ਬਹਿ ਕੁਰਸੀ ਤੇ, ਚੱਲ। ਆਹ ਦੇਖੋ, ਬਹੁਤ ਪੜ੍ਹੀ ਲਿਖੀ ਆ ਤੇ ਐਕਸ਼ਨ ਪੂਰੇ ਕਰਦੀ ਆ, ਸ਼ੈਂਪੂ ਨਾਲ ਨਹਾਉਂਦੀ ਆ।
ਲਿਆ।
ਜਿੰਮੀ, ਓ ਜਿੰਮੀ,
ਕੈਚ ਵੇਖਿਓ ਤੁਸੀਂ।
ਉਹ ਨਾਰਾਜ਼ ਹੋ ਗਿਆ ਬਾਈ, ਜਿੰਮੀ ਆਪਣਾ ਨਾਰਾਜ਼ ਹੋ ਗਿਆ।
ਬਹੁਤ ਮਾੜਾ।
ਗੋਲਡਨ ਰਿਟਰੀਵਰ, ਇਹ ਨਸਲ ਆ ਗੋਲਡਨ ਰਿਟਰੀਵਰ। ਵੇਖੋ ਕਿਰਾਂ ਪੂਰਾ ਐਕਸ਼ਨ ਕਰਦੀ ਆ, ਬਹੁਤ ਸਿਆਣੀ ਆ। ਬਾਲ ਫੜ ਕੇ ਲਿਆਊਗੀ। ਲਿਆਓ ਲਿਆਓ, ਬਾਲ ਲੈ ਕੇ ਆਓ ਇੱਧਰ। ਇੱਧਰ ਆ ਜਾ ਅੰਮੀ, ਆ ਜਾ, ਬਹਿ ਜਾ ਕੁਰਸੀ ਤੇ, ਬਹਿ ਜਾ ਕੁਰਸੀ ਤੇ, ਬਸ ਪੱਖੇ ਅੱਗੇ ਬਹਿ ਜਾ, ਹਵਾ ਲਓ।
ਅਸੀਂ
ਦੇ ਦੇ ਬਾਲ, ਦੇ ਦੇ। ਬਹੁਤ ਸਿਆਣਾ ਬੱਚਾ ਹੈ। ਚੱਲ ਪੱਠੇ ਵੱਢਣ ਚਲੀਏ। ਆ ਲਿਆ ਫੜਾ ਦਾਤਰੀ, ਆ ਜਾ, ਪੱਠੇ ਵੱਢਣ ਚਲੀਏ। ਮੇਰੇ ਨਾਲ ਹੱਥ ਟਿਕ। ਉਹ ਆ ਜਾ, ਪੱਠੇ ਵੱਢਣ ਜਾਣਾ, ਆ ਜਾ। ਆ ਦੇਖੋ, ਬਾਲ ਲੈ ਕੇ ਫਿਰ ਸੁੱਟ, ਫੜ ਕੇ ਲੈ ਕੇ ਆਊਗੀ।
ਇੱਕ ਵਾਰੀ ਫੇਰ।
ਵੇਖੋ, ਬਹੁਤ ਸਿਆਣੀ, ਵੇਖੋ ਕਰਾਂ, ਕਿਆ ਬਾਤਾਂ ਜੀ, ਕੈਚ ਕਰਦੀ ਆ।
ਯਾ ਬਜਰੰਗ ਬਲੀ, ਬਜਰੰਗ ਬਲੀ ਯਾ। ਕੈਚ ਹੋਈ।
ਤੇ ਨਹਾਉਣਾ ਇਹਨੇ ਬੜੀ ਸ਼ੌਕੀਨ ਆ। ਜਦੋਂ ਇਹ ਨਹਾਉਂਦੀ ਹੈ ਨਾ ਸ਼ੈਂਪੂ ਦੇ ਨਾਲ। ਤੇ ਚੱਲ ਇੱਕ ਮਿੰਟ ਕੁਰਸੀ ਤੇ ਭਾਈਏ ਇਹਨੂੰ। ਆ ਜਾ ਕੁਰਸੀ ਤੇ ਬਹਿ, ਬਹਿ ਜਾ ਇੱਥੇ। ਹਾਂ ਦੇਖ, ਬੈਠ ਜਾ, ਬੈਠ ਜਾ, ਬੈਠ ਜਾ, ਕੁਰਸੀ ਤੇ ਬਹਿ ਜਾ।
Sit down. ਫਿਰ ਬਾਲ ਬਾਲ ਆਇਓ। ਐਮੀ ਬਾਲ।
ਤੇ ਆ ਦੇਖੋ ਕਰਾਂ ਬਹੁਤ।
ਕੈਚ।
ਲਿਆਓ ਵੀ ਲਿਆਓ।
ਆਇਓ ਕੁਰਸੀ ਤੇ ਬਹਿ, ਕੁਰਸੀ ਤੇ ਬਹੋ। ਆਇਓ, ਬਹਿ ਕੁਰਸੀ।
ਜਾ ਦਾਤਰੀ ਫੜਾ ਨੂੰ, ਪੱਠੇ ਵੱਢਣ ਚਲੀ ਗਈ, ਜਾ।
ਚਲੋ ਆਜੋ, ਆਇਓ ਆਇਓ।
ਦਾਤਰੀ ਫੜ, ਦਾਤਰੀ, ਪੱਠੇ ਵੱਢਣ ਚਲੀ ਗਏ। ਬੈਠ ਜਾ, ਹਿੱਲਣਾ ਜਾ ਤੂੰ ਨਾ। ਹੁਣ ਖੰਭੇ ਲਾ ਕੇ ਬੋਲ ਪਈ ਉਹ ਤੇ ਲੈ ਕੇ ਆਉਣੀ ਖੰਭੇ ਲਾ ਕੇ। ਚੰਗਾ, ਆਹ ਖੰਭਾ ਦੀਦਾ ਹੀ, ਉਹ ਜਿਹੜਾ ਖੰਭਾ, ਉਹ ਖੰਭੇ ਲਾ ਕੇ ਬੋਲ ਪਈ ਊ ਤੇ ਲੈ ਕੇ ਆਉਣੀ ਊ। ਆ ਜਾ, ਆ ਜਾ ਐਮੀ, ਖੰਭੇ ਲਾ ਕੇ ਬਾਲ ਪਈ ਊ, ਖੰਭੇ ਲਾ ਕੇ ਜਾਊਗੀ, ਲੈ ਕੇ ਆਊਗੀ ਬਾਲ। ਲੈ ਕੇ ਆਓ ਬਾਲ, ਬਾਲ ਲਿਆਓ। ਕਿੱਥੇ ਆ? ਆ ਜਾ, ਆ ਜਾ, ਨਖਰੇ ਕਰਦੀ ਆ, ਆ ਜਾ, ਨਖਰੇ ਨਾ ਕਰ। ਬਾਲ ਵਿਖਾਓ ਕਿੱਥੇ ਆ ਐਮੀ। ਆ ਲੋ, ਆਜੋ ਆਜੋ ਆਜੋ। ਆਵੇ ਲੈ ਆਈ ਬਾਲ, ਆ ਜਾ ਦਿਖਾ।
ਆ ਲੈ ਉਹ ਲਿਆ ਡੰਡਾ, ਲਿਆ ਡੰਡਾ ਲੈ ਕੇ ਆ, ਡੰਡਾ ਲੈ ਕੇ ਆਊਗੀ। ਆ ਜਾ, ਆ ਜਾ, ਡੰਡਾ ਲਿਆ, ਲੈ ਆ, ਲੈ ਆ ਡੰਡਾ ਉਰੇ ਲੈ ਕੇ ਆ, ਲੈ ਆ, ਲੈ ਆ, ਮਿੰਟੋ ਮਿੰਟ ਡੰਡਾ ਲਿਆ, ਲੈ ਕੇ ਆ ਜਾ, ਆ ਜਾ, ਆ ਜਾ, ਡੰਡਾ ਲੈ ਆ, ਡੰਡਾ ਲੈ ਕੇ ਆ, ਮਿੰਟੋ ਮਿੰਟ ਆ ਜਾ, ਆ ਜਾ, ਆ ਜਾ, ਆ ਜਾ। ਇਹ ਡੰਡਾ ਵਿੰਗਾ ਆ ਨਾ, ਤਾਂ ਨਹੀਂ ਰੋਗ ਆ ਰਿਹਾ। ਲੈ ਆ, ਲੈ ਆ, ਆ ਜਾ, ਆ ਜਾ, ਲੈ ਆਈ ਆ। ਤੇ ਫਿਰ ਬਹੁਤ ਸਿਆਣੀ ਆ। ਬਾਲ ਲੈ ਕੇ ਆ, ਬਾਲ, ਬਾਲ ਲਿਆ, ਲਿਆ ਇੱਧਰ, ਬਾਲ ਲੈ ਕੇ ਆ, ਆ ਜਾ, ਆ ਜਾ, ਆ ਜਾ, ਆ ਇੱਧਰ ਲੈ ਕੇ ਆ, ਬਾਲ ਲੈ ਆ, ਲੈ ਕੇ ਆ, ਲੈ ਕੇ ਆ ਜਾ, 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 ਆ ਜਾ ਇੱਧਰ। ਐਮੀ ਆ ਜਾਓ, ਆ ਜਾਓ, ਆ ਜਾਓ, ਲੈ ਕੇ ਆਓ, ਲੈ ਆਂਦੀ ਆ। ਸੁੱਟੋ ਬਾਲ, ਸੁੱਟ ਦੇ, ਸੁੱਟ ਦੇ ਬਾਲ, ਕੱਢਦੀ ਨਹੀਂ ਛੇਤੀ ਹੈਂ, ਬੜੀ ਸ਼ੈਤਾਨ ਆ। ਸੁੱਟਾਂ ਬਾਲ, ਇਹ ਚੱਲੀ ਬਾਲ, ਉਹ ਲੈ ਗਿਆ। ਬਹੁਤ ਸਿਆਣੀ ਆ, ਬਹੁਤ ਸਿਆਣੀ ਆ। ਲਿਆ, ਉਹ ਲਿਆ, ਚੱਲ। ਓ ਬੱਲੇ ਸ਼ੇਰਾ, ਬੱਲੇ ਸ਼ੇਰਾ। ਹੁਣ ਤੂੰ ਡੰਡਾ ਲੈ ਕੇ ਆ, ਡੰਡਾ, ਡੰਡਾ ਲੈ ਕੇ ਆ, ਡੰਡਾ, ਡੰਡਾ ਲੈ ਕੇ ਆ, ਡੰਡਾ, ਡੰਡਾ, ਡੰਡਾ ਕਿੱਥੇ ਆ? ਡੰਡਾ ਲੈ ਕੇ ਆ, ਡੰਡਾ ਲੈ ਕੇ ਆ, ਕਿੱਥੇ ਡੰਡਾ? ਡੰਡਾ ਲਿਆ, ਲੈ ਕੇ ਆ, ਲੈ ਕੇ ਆ ਡੰਡਾ, ਡੰਡਾ ਫੜ, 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 ਡੰਡਾ ਲੈ ਕੇ ਆਵੇ। ਮੈਂ ਲੈ ਚੱਲੇ ਫਿਰ। ਆ ਡੰਡਾ ਫੜਾ, ਡੰਡਾ ਆਵੇ। ਓਏ ਅੰਮੀ, ਡੰਡਾ ਫੜੋ, ਡੰਡਾ। ਇਹ ਹੁਣ ਆਂਦੀ ਬਾਲ ਹੀ ਲਿਆਉਣੀ। ਚੱਲ ਬਾਲ ਫੜ ਕੇ ਲਿਆ, ਲਿਆਓ, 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 ਲਿਆਓ। ਬੱਲੇ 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 ਬੱਲੇ। ਡੰਡਾ ਬਾਈ ਜੀ ਸੂਤ ਨਹੀਂ ਆਉਂਦਾ, ਵਿੰਗਾ ਡੰਡਾ, ਸਿੱਧਾ ਡੰਡਾ ਵੇਖੀ ਬਾਈ ਜੀ ਲਿਆਉਂਦੀ। ਐਮੀ ਲੈ ਆਈ ਆ, ਬਹੁਤ ਸਿਆਣੀ ਏ। ਆ ਵੇਖ, ਆ ਵੀ ਮੇਰੇ ਕੋਲ ਆ ਗਈ। ਚੱਲ ਤੂੰ ਨਾ ਡੰਡਾ ਤੇਰੇ ਮੈਂ ਦਿੰਨਾ ਵਧੀਆ। ਚੱਲ ਆ ਡੰਡਾ ਲੈ ਕੇ ਆ। ਜਾਓ ਜਾਓ ਜਾਓ, ਡੰਡਾ ਲੈ ਕੇ ਆਓ। ਓ ਬੱਲੇ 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 ਬੱਲੇ, ਲੈ ਆਈ ਆ। ਲਿਆਓ ਲਿਆਓ ਡੰਡਾ ਰੱਖ ਦੋ, ਲਿਆਓ। ਆ ਲੋ ਐਮੀ ਲੈਂਦੀ ਆ। ਚੱਲ ਬਈ ਲਿਆ ਕੇ ਆ, ਲੈ ਕੇ ਆ ਬਾਲ, ਬਾਲ ਲੈ ਕੇ ਆ ਬਾਲ। ਓਏ ਐਮੀ ਬਾਲ ਲੈ ਕੇ ਆ, ਬਾਲ ਬਾਲ ਆ ਵੇਖ ਇੱਧਰ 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 ਆਵੇ ਆਵੇ, ਆ ਦੇਖ ਆ ਵੇਖ, ਦਿਸੀ ਨਹੀਂ ਮਿੱਟੀ ਰੰਗੀ ਬਾਲ ਤੇ ਮਿੱਟੀ ਰੰਗਾ ਹੀ ਕੰਮ ਕਰਦਾ। ਇੱਧਰ ਲਿਆ, ਚੱਲੀਏ ਘਰ ਨੂੰ। ਬੈਠ ਜਾ ਇੱਥੇ, ਬੈਠ ਬੈਠ ਬੈਠ, ਚੱਲ ਕੁਰਸੀ ਤੇ ਚੱਲੀਏ। ਨਵਾਵਾਂ ਤੈਨੂੰ, ਨਹਾਉਣਾ ਐਮੀ, ਨਵਾਵਾਂ। ਚੱਲ ਬਈ ਹੁਣ ਇਹਨੇ ਨਹਾਉਣਾ। ਬਾਲ ਲੈ ਕੇ ਚੱਲ ਘਰੇ, ਨਹਾਈਏ ਨਹਾਈਏ ਨਹਾਈਏ, ਚਲੋ ਚਲੋ ਚਲੋ। ਚੱਲ ਬਾਲ ਲੈ ਜਾ ਘਰੇ, ਘਰੇ ਲੈ ਜਾ ਘਰੇ। ਚੱਲ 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 ਘਰੇ ਆ ਜਾ ਤੇ ਨਹਾਈਏ, ਛੇਤੀ ਆ ਜਾ। ਵੇਖਿਆ ਜੇ ਆਉਂਦੀ ਕਰਾਂ ਨਹਾਉਣ ਦੇ ਨਾਂ ਨੂੰ, ਇਹ ਨਹਾਉਣ ਦੇ ਨਾਂ ਨੂੰ ਤਾਂ ਬਾਹਲੀ ਕਮਲੀ ਹੋ ਜਾਂਦੀ ਆ। ਚੱਲ ਚੱਲ ਚੱਲ, ਰੱਖ ਕੇ ਆ ਘਰੇ ਤੇ ਨਹਾਈਏ। ਆ ਜਾ ਆ ਜਾ, ਰੱਖ ਕੇ ਆ, ਮਿੰਟੋ ਮਿੰਟ ਆ ਜਾ। ਆ ਮੋਟਰ ਛੱਡ, ਆ ਜਾ ਆ ਜਾ, ਨਹਾਉਣਾ ਵਾ।
ਨਵਾਈ ਲੈ।
ਆ ਛੱਡੀ ਮੋੜ ਜੋ
ਬੱਤੀ ਬੰਦ ਕਰਦੀ, ਜ਼ਿਆਦਾ ਟਾਈਮ ਨਹੀਂ ਚਲਾਇਆ।
ਠੀਕ ਆ, ਆ ਜਾ, ਚੱਲ ਬਈ ਚੱਲ, ਨਹਾਉਣਾ ਵਾ, ਚੱਲ ਆਪਣੇ ਅੱਡੇ ਤੇ। ਆ ਦੇਖੋ ਨਹਾਉਣ ਦੇ ਨਾਂ ਨੂੰ ਆ ਗਈ। ਬੈਠ ਜਾ ਇੱਥੇ, ਬੈਠ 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 ਇੱਥੇ, ਬੈਠ ਜਾ ਬੈਠ ਜਾ ਬੈਠ ਜਾ। ਹੁਣ ਇਹਦਾ ਇਸ਼ਨਾਨ ਕਰਾਉਣੇ ਆ ਆਪਾਂ। ਚੱਲ ਬਹਿ ਜਾ ਬਹਿ ਜਾ, ਚੱਲ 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 ਉੱਥੇ। ਨਹਾਉਣ ਨੂੰ ਤਾਂ ਕਮਲੀ ਹੋ ਜਾਂਦੀ ਆ। ਵੇਖੋ ਕਰਾਂ ਬਾਹਲਾ ਹੀ ਸਿਸਟਮ ਨਾ।
ਸਿਆਣੀ ਆ ਕਰਮਾਂ ਵਾਲੀ। ਬਾਈ ਜੀ, ਜਿਹੜੀ ਚੀਜ਼ ਇਹਨੂੰ ਕਹੀਏ ਉਹੋ ਹੀ ਚੱਕ ਕੇ ਲਿਆਊਗੀ। ਜੇ ਆਖੀਏ ਪਾਣੀ ਵਾਲਾ ਡੱਬਾ ਲੈ ਕੇ ਆ, ਦਾਤਰੀ ਲੈ ਕੇ ਆ, ਪੱਠੇ ਵੱਢਣੇ ਆ। ਨੀ ਨਾਲਾ ਨਾਲਾ, ਬਹਿ ਜਾ। ਘੁੰਮ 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 ਦੂਜੇ ਬੰਨੇ, ਦੂਸਰਾ ਬੰਨਾ ਕਰ, ਘੁੰਮ ਜਾ, ਘੁੰਮ। ਚਲ ਇੱਥੇ ਅੱਗੇ ਆ ਜਾ। ਬਾਹਲੀ ਸਿਆਣੀ ਵੇਖੋ ਕਿਹੜਾ ਨਹਾਉਂਦੀ ਬੜੇ ਆਨੰਦ ਨਾਲ ਏ। ਬਹੁਤ ਪਿਆਰੇ ਜਾਨਵਰ ਆ ਜੇ ਇਹ, ਬਹੁਤ ਜ਼ਿਆਦਾ ਵਫਾਦਾਰ ਹੁੰਦੇ ਆ। ਜੇ ਇਹਨਾਂ ਦਾ ਬਾਈ ਜੀ ਰੋਟੀ ਦਾ ਮੁੱਲ, ਇਹ ਨਹੀਂ ਵੀ ਆਪਾਂ ਇਹਨਾਂ ਨੂੰ ਰੋਟੀ ਪਾਉਣੀ ਆ ਜਾਂ ਕਿੱਦਾਂ ਹਨਾ, ਬੰਦਾ ਧੋਖਾ ਦੇ ਸਕਦਾ, ਪਰ ਇਹ ਜਾਨਵਰ ਜਿਹੜੇ ਨਾ ਇਹ ਪੁੱਤਾਂ ਵਾਂਗੂ ਪਾਲਣੇ ਪੈਂਦੇ ਆ ਤੇ ਇਹਦੀ ਬਹੁਤ ਸੇਵਾ ਕਰਨੀ ਪੈਂਦੀ। ਚੱਲ ਪੁੱਤ ਚੱਲ, ਦੂਜੇ ਬੰਨੇ ਹੋ, ਘੁੰਮ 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 ਜਾ, ਘੁੰਮ, ਬਹਿ ਜਾ ਤੇ ਬੈਠ ਬੈਠ ਬੈਠ, ਬੈਠ ਜਾ, ਬੈਠ ਜਾ ਤੇ ਬਹਿ ਜਾ, ਬਹਿ, ਸ਼ਰਾਰਤ ਨਹੀਂ ਕਰਨੀ, ਬਹਿ ਜਾ, ਸ਼ਰਾਰਤ ਨਹੀਂ ਕਰਨੀ, ਬੈਠ ਜਾ, ਬੈਠ ਜਾ। ਮੈਂ ਬੰਦ ਕਰ ਦੇਣਾ ਹੀ, ਮੈਂ ਮੈਂ ਨਵਾਉਣਾ ਨਹੀਂ ਹੂੰ। ਬਹਿ ਜਾ ਇੱਥੇ, ਥੱਲੇ ਬਹਿ ਜਾ, ਬਹਿ ਜਾ, ਬਹਿ ਜਾ ਪੁੱਤ, ਬਹਿ ਜਾ, ਹਨਾ। ਤੇ ਬਾਕੀ ਇਹ ਤਾਂ ਤੁਸੀਂ ਦੇਖ ਲਿਆ, ਇਸ਼ਨਾਨ ਪਾਣੀ ਆਪਾਂ ਇਹਦਾ ਕਰਾ ਦਿੱਤਾ ਤੇ ਸ਼ੈਂਪੂ ਇਹਦਾ ਖਤਮ ਹੋਇਆ ਤੇ ਉਹ ਲਿਆਉਣ ਵਾਲਾ। ਤੇ ਨਹੀਂ ਤਾਂ ਬਾਈ ਜੀ ਸ਼ੈਂਪੂ ਨਾਲ ਨਵਾਈ ਦੀ ਹੈ। ਬੌਲੀ ਸ਼ੌਕੀਨ ਆ ਇਹ, ਸ਼ੌਕੀਨ ਗੱਡੀ ਆ ਸ਼ੌਕੀਨ ਜੱਟ ਦੀ ਹੈ। ਜਿਵੇਂ ਆਂਦੇ ਹੁੰਦੇ ਆ, ਜੁੱਤੀ ਝਾੜ ਕੇ ਚੜ੍ਹੀ ਮੁਟਿਆਰੀ, ਇਹ ਉਹ ਮੁਟਿਆਰ ਆ। ਚੱਲ ਹੋ ਗਿਆ ਓ ਮਿੱਠਿਆ, ਚੱਲ ਚਲੀਏ। ਆ ਬੋਲ ਫੜ, ਆ ਬੋਲ ਫੜ ਤੇ ਚਲੀਏ ਹੁਣ। ਚੱਲ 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 ਕਰਾ, ਚੱਲ ਹੁਣ ਕਰ ਤੈਨੂੰ ਨਾ ਕੁਰਸੀ ਤੇ ਚੱਲ ਹੁਣ ਕਰਾਂਦੀ ਤੇ ਚੱਲ ਚੱਲੀਏ। ਚੱਲ ਹੁਣ, ਚੱਲ ਚੱਲ ਚੱਲ, ਆ ਜਾ, ਆ ਜਾ, ਆ ਜਾ, ਚੱਲ।
ਚੱਲ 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 ਚੱਲ, ਕੁਰਸੀ ਤੇ ਚੱਲ ਆਪਣੀ ਤੇ। ਕੁਰਸੀ ਤੇ ਕੰਬਲ ਆ। ਅਮਨ ਜੀ, ਨਾ ਨਾ ਨਾ, ਕੁਰਸੀ ਤੇ ਨਹੀਂ ਜਾਣਾ। ਕੁਰਸੀ ਤੇ ਕੰਬਲ ਆ ਯਾਰ, ਕੰਮ ਖਰਾਬ ਹੋ ਗਿਆ। ਬਹਿ ਜਾ ਇੱਥੇ, ਬਹਿ ਜਾ। ਇੱਧਰ ਆ, ਇੱਥੇ ਆ। ਚੱਲ ਇੱਥੇ ਬਹਿ, ਬੈਠ ਜਾ ਤੇ ਬੈਠ ਇੱਥੇ ਬਹਿ ਜਾ, ਹਿੱਲਣਾ ਨਹੀਂ। ਜਾ ਤੌਲੀਆ ਲਿਆਂਦਾ, ਤੌਲੀਆ ਲਿਆ। ਹੁਣ ਇਹਨੂੰ ਤੌਲੀਏ ਦੇ ਨਾਲ ਪੂੰਝਣਾ ਪੈਂਦਾ। ਐਡੀ ਵੱਡੀ ਬੜਾ ਬੌਲਾ ਕੰਮ ਸ਼ੌਕੀਨ ਆ, ਬੜਾ ਕੰਮ ਔਖਾ ਵਾ। ਬਹਿ ਜਾ, ਬਹਿ ਜਾ, ਖਲੋ ਜਾ, ਬਹਿ ਜਾ, ਬਹਿ ਜਾ ਇੱਥੇ। ਆ ਬੜੀ ਗੋਮੜੇ ਰੱਖੀ ਆ, ਪਾ ਇਹਨੂੰ ਨਾ ਸੰਗਲੀ ਪਾ ਦਿਓ। ਕੌਣ ਉੱਠ ਓਏ, ਤੇ ਲੰਮੇ ਪੈ ਗਈ ਆ। ਬਹਿ ਜਾ, ਬਹਿ ਜਾ।
ਭਾਂਡਿਆਂ ਵਾਲੀ ਕਿਤੇ ਵਾੜੀ ਜਾਨੀ ਆ।
ਭੈਣਾ ਭਾ ਰੱਖਣ ਚੱਲੀ ਆ।
ਠੀਕ ਹੈ ਬਾਈ ਜੀ, ਓਕੇ ਰਿਪੋਰਟ ਤੇ ਬੈਠ ਜਾ, ਹੁਣ ਜਾਣਾ ਨਹੀਂ ਬਾਹਰ। ਓਕੇ, ਬੈਠ ਜਾਓ, ਬੈਠ ਜਾਓ, ਹੁਣ ਕੋਈ ਸ਼ਰਾਰਤ ਨਹੀਂ ਕਰਨੀ। ਸਿਟ ਡਾਊਨ ਹੋ ਕੇ ਬੈਠ ਜਾਓ ਆਰਾਮ ਨਾਲ। ਕੁਰਸੀ ਤੇਰੀ ਤੇ ਕੰਬਲ ਪਿਆ ਸੀ, ਨਹੀਂ ਤੇ ਤੈਨੂੰ ਬਿਠਾਉਣਾ ਸੀ ਤੇਰੀ ਕੁਰਸੀ ਤੇ ਹੀ।